ਤਾਂ ਗਲੀ ਦੇ ਵਿੱਚ ਕਤੂਰੇ ਨੂੰ ਲੈ ਕੇ ਹੋਇਆ ਮਾਮੂਲੀ ਝਗੜਾ, ਗੁਆਂਢ ਰਹਿੰਦੇ ਵਿਅਕਤੀ ਨੇ ਪਿਓ ਪੁੱਤ ਨੂੰ ਕੁੱਟ-ਕੁੱਟ ਕੇ ਉਤਾਰਿਆ ਮੌਤ ਦੇ ਘਾਟ। ਤਾਂ ਇੱਕ ਕਤੂਰੇ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਭਿੜੰਤ ਹੋਈ ਹੈ। ਹਾਲਾਂਕਿ ਇੱਕ ਵਿਅਕਤੀ ਨੇ ਪਿਓ ਪੁੱਤ ਨੂੰ ਕੁੱਟ-ਕੁੱਟ ਕੇ ਉਹਨਾਂ ਦੋਹਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਵਨ ਸਿੰਘ ਵਾਲਾ ਦੇ ਵਿੱਚ ਗਲੀ ਦੇ ਵਿੱਚ ਕਤੂਰੇ ਨੂੰ ਲੈ ਕੇ ਝਗੜਾ ਹੋਇਆ ਸੀ ਤੇ ਇਸ ਘਟਨਾ ਦੇ ਵਿੱਚ ਇੱਕ ਵਿਅਕਤੀ ਨੇ ਪਰਿਵਾਰਕ ਮੈਂਬਰਾਂ ਸਮੇਤ ਦੋਸਤਾਂ ਦੇ ਨਾਲ ਮਿਲ ਕੇ ਗੁਆਂਢੀ ਪਿਓ ਪੁੱਤ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਇੰਨਾ ਹੀ ਨਹੀਂ, ਘਰ ਦੇ ਵਿੱਚ ਮੌਜੂਦ ਇੱਕ ਔਰਤ ਨੂੰ ਵੀ ਗੰਭੀਰ ਜ਼ਖਮੀ ਕਰ ਦਿੱਤਾ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ। ਮ੍ਰਿਤਕਾ ਦੀ ਪਛਾਣ ਮੰਦਰ ਸਿੰਘ ਤੇ ਉਸਦੇ ਪੁੱਤਰ ਅਮਰੀਕ ਸਿੰਘ ਵਜੋਂ ਹੋਈ ਹੈ। ਦੇਰ ਸ਼ਾਮ ਹਾਲਾਂਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਚਾਰ ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਸਿਵਲ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਮ੍ਰਿਤਕ ਮੰਦਰ ਸਿੰਘ ਦੀ ਪਤਨੀ ਦਰਸ਼ਨ ਕੌਰ ਨੇ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਉਹਨਾਂ ਪਿੰਡ ਦੇ ਹੀ ਇੱਕ ਵਿਅਕਤੀ ਤੋਂ ਕਤੂਰਾ ਖਰੀਦਿਆ ਸੀ। ਉਹਨਾਂ ਦੇ ਗੁਆਂਢ ਦੇ ਵਿੱਚ ਰਹਿੰਦੇ ਏਕਮ ਸਿੰਘ ਕੋਲ ਵੀ ਇਸੇ ਕਿਸਮ ਦਾ ਕਤੂਰਾ ਸੀ, ਜੋ ਕਰੀਬ ਇੱਕ ਮਹੀਨਾ ਪਹਿਲਾਂ ਚੋਰੀ ਹੋ ਗਿਆ ਸੀ। ਏਕਮ ਸਿੰਘ ਦੇ ਪਰਿਵਾਰ ਦਾ ਕਹਿਣਾ ਸੀ ਕਿ ਇਹ ਕਤੂਰਾ ਉਹਨਾਂ ਦਾ ਹੈ ਤੇ ਉਹਨਾਂ ਨੇ ਹੀ ਇਹ ਚੋਰੀ ਕੀਤਾ ਹੈ। ਇਸੇ ਗੱਲ ਨੂੰ ਲੈ ਕੇ ਕੁਝ ਦਿਨ ਪਹਿਲਾਂ ਦੋਵਾਂ ਪਰਿਵਾਰਾਂ ਦੇ ਵਿੱਚ ਲੜਾਈ ਹੋਈ ਸੀ। ਮੰਦਰ ਸਿੰਘ ਦੀ ਪਤਨੀ ਨੇ ਦੱਸਿਆ ਹੈ ਕਿ ਇਸੇ ਰੰਜਿਸ਼ ਦੇ ਤਹਿਤ ਦੱਸਦੇ ਕਿ ਹਮਲਾਵਰਾਂ ਨੇ ਉਸਦੇ ਪਤੀ ਤੇ ਪੁੱਤਰ ਦਾ ਤਾਂ ਕੁੱਟ-ਕੁੱਟ ਕੇ ਕਤਲ ਕਰ ਦਿੱਤਾ। ਮੁਲਜ਼ਮਾਂ ਨੇ ਉਸਦੀ ਨੂੰਹ ਤੇ ਪੋਤਰੇ ਨਾਲ ਵੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਲੁੱਕ ਕੇ ਆਪਣੀ ਜਾਨ ਬਚਾਈ ਹੈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ ਸਨ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਘਟਨਾ ਇੱਥੇ ਹੀ ਅੱਠ ਤੋਂ ਦਸ ਬੰਦੇ ਆਉਂਦੇ ਆ ਘਰੇ ਜੀ, ਰਾਤ ਤਕਰੀਬਨ ਸਾਢੇ ਅੱਠ ਪੌਣੇ ਨੌ ਦੇ ਕਰੀਬ ਜੀ। ਤੇ ਵੀ ਮੰਨ ਲਓ ਆ ਕੇ ਉਹ ਬਾਰ ਬੂਰ ਭੰਨਦੇ ਆ ਜੀ। ਜਦੋਂ ਪਰਿਵਾਰ ਦੇ ਜੀ ਬਾਹਰ ਜਾਂਦੇ ਆ ਜੀ, ਤੇ ਮੰਨ ਲਓ ਇਹਨਾਂ ਨੂੰ ਖਿੱਚ ਕੇ ਬਾਹਰ ਲੈ ਜਾਂਦੇ ਆ ਉਹ, ਤੇ ਸੱਟਾਂ ਫੇਟਾਂ ਮਾਰਦੇ ਆ ਜੀ, ਜਿਨ੍ਹਾਂ ਦੇ ਵਿੱਚ ਉਹ ਬਾਈ ਅਮਰੀਕ ਸਿੰਘ ਤੇ ਉਹਨਾਂ ਦੇ ਡੈਡੀ ਸਰਦਾਰ ਮੰਦਰ ਸਿੰਘ ਦੀ ਜੀ ਮੌਤ ਹੋ ਜਾਂਦੀ ਹੈ।
ਕਾਰਨ ਕੀ ਸੀਗਾ ਜੀ ਇਹਦੇ, ਕਿਉਂ ਰੱਖਿਆ ਇਸ?
ਕਾਰਨ ਜੀ ਬਾਕੀ ਤਾਂ ਕੁਛ ਉਹ ਨਸ਼ੇੜੀ ਬਹੁਤ ਜ਼ਿਆਦੇ ਹੈ ਜੀ, ਚਿੱਟਾ ਚੁੱਟਾ ਪੀਂਦੇ ਨੇ ਬਹੁਤ ਜ਼ਿਆਦੇ, ਤੇ ਮੰਨ ਲਓ ਪਿੰਡ ਦੇ ਵਿੱਚ ਵੀ ਕਈ ਵਾਰਦਾਤਾਂ ਉਹਨਾਂ ਨੇ ਕੀਤੀਆਂ ਹੋਈਆਂ ਨੇ ਪਹਿਲਾਂ, ਤੇ ਬਸ ਇੱਕ ਕੁੱਤੇ ਦਾ ਕਾਰਨ ਬਣ ਕੇ ਜੀ ਉਹ ਇੱਕ ਵੱਡਾ ਮੁੱਦਾ ਲੈ ਕੇ ਬਹਿ ਗਏ ਇਸ ਚੀਜ਼ ਨੂੰ ਜੀ, ਤੇ ਜਿਹੜੀਆਂ ਵੀ ਆਹ ਐਡਾ ਅੰਜਾਮ ਦੇ ਗਏ।
ਕੁੱਤਾ ਦਾ ਕੀ ਕਾਰਨ ਸੀ? ਮੰਗਦੇ ਸੀ ਕੁੱਤਾ ਉਹ?
ਕੁੱਤਾ ਵੀ ਮੰਨ ਲਓ ਕਿਸੇ ਬੰਦੇ ਨੇ ਇਹਨਾਂ ਨੂੰ ਦਿੱਤਾ ਸੀਗਾ ਜੀ ਪਿੰਡ ਦੇ ਵਿੱਚੋਂ, ਤੇ ਉਸੇ ਬੰਦੇ ਤੇ ਹੀ ਉਹ ਬੰਦੇ ਮੰਗਦੇ ਸੀਗੇ ਜੀ।
ਅੱਛਾ।
ਤੇ ਜਿਹੜੇ ਬੰਦੇ ਨੇ ਕੁੱਤਾ ਇਹਨਾਂ ਨੂੰ ਦਿੱਤਾ ਸੀਗਾ ਜੀ, ਉਹ ਬੰਦਾ ਵੀ ਜਿੱਥੋਂ ਤੱਕ ਅਸੀਂ ਸੁਣਿਆ, ਉਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਉਹਨਾਂ ਦੇ ਘਰੋਂ ਜਾ ਕੇ ਲੈ ਆਓ।
ਹਾਲਾਂਕਿ ਉਹਨੇ ਵੇਚਤਾ ਸੀਗਾ?
ਹਾਂ, ਵੀ ਨਹੀਂ, ਮੈਨੂੰ ਇਹ ਨਹੀਂ ਪਤਾ ਵੀ ਵੇਚਿਆ ਕਿ ਵੈਸੇ ਹੀ ਦਿੱਤਾ ਜੀ।
ਦੇ ਦੇਤਾ ਸੀਗਾ ਵੈਸੇ।
ਹਾਂ, ਤੇ ਵੀ ਮੰਨ ਲਓ ਕੁੱਤਾ ਇਹਨਾਂ ਦੇ ਘਰੇ ਸੀਗਾ ਜੀ ਉਹ, ਤੇ ਉਹ ਬੰਦੇ ਬਸ ਐਸ ਲੋਟ ਇੱਥੇ ਆ ਗਏ ਨੇ ਜੀ, ਤੇ ਬਾਕੀ ਨਸ਼ਾ ਕੀਤਾ ਜੀ, ਸੱਟਾਂ ਫੇਟਾਂ ਮਾਰ ਗਏ ਜੀ ਉਹ। ਤੇ ਬਾਈ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ, ਤੇ ਮਾਸੜ ਜੀ ਦੀ ਮੰਨ ਲਓ ਹਸਪੀਟਲ ਜਾ ਕੇ ਮੌਤ।
ਬੱਚਿਆਂ ਦੇ ਵੀ ਮਾਰਦੇ ਸੀ ਕਹਿੰਦੇ?
ਹਾਂ, ਬੱਚੇ ਦੇ ਵੀ ਮਾਰਦੇ ਸੀ, ਜਿਹੜਾ ਕਿ ਮੇਰਾ ਭਾਣਜਾ ਜੀ ਚੌਦਾਂ ਕੁ ਸਾਲ ਦਾ, ਤੇ ਜਿਨ੍ਹਾਂ ਨੂੰ ਵੀ ਮਾਤਾ ਜੀ ਖਿੱਚ ਕੇ ਮਾਤਾ ਜੀ ਖਿੱਚ ਕੇ ਪਾਸੇ ਕਰ ਲੈਂਦੇ ਨੇ, ਤੇ ਮਾਤਾ ਜੀ ਦੀ ਬਾਂਹ ਤੇ ਲੱਗ ਜਾਂਦੀ ਹੈ ਸੱਟ, ਤੇ ਬੱਚਾ ਬੱਚੇ ਦੇ ਮਾੜਾ ਮੋਟਾ ਸਿਰ 'ਚ ਚੰਡ ਲੱਗਦਾ ਜੀ। ਕੋਈ
ਹੁਣ ਤੁਸੀਂ ਫਿਰ ਪੁਲਿਸ ਤੋਂ ਬਾਅਦ ਆ ਗਏ ਸੀ ਪੁਲਿਸ?
ਪੁਲਿਸ ਆ ਗਈ ਸੀ ਜੀ ਰਾਤ, ਵੀ ਮੰਨ ਲਓ ਪੁਲਿਸ ਨੇ ਕਾਰਵਾਈ ਸ਼ੁਰੂ ਕਰਤੀ ਹੈ ਜੀ ਆਪਣੀ। ਤੇ ਅੱਗੇ ਵੀ ਸਾਡੇ ਦੇ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਵੀ ਮੰਨ ਲਓ ਛੇਤੀ ਤੋਂ ਛੇਤੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਕਾਰਵਾਈ ਕੀਤੀ ਜਾਵੇ, ਤੇ ਵੀ ਅਸੀਂ ਵੀ ਆਪਦੀ ਕਾਰਵਾਈ ਕਰ ਸਕੀਏ, ਨਹੀਂ ਸਾਨੂੰ ਐਵੇਂ ਸੜਕਾਂ 'ਤੇ ਧਰਨੇ ਲਾਉਣੇ ਪੈਣਗੇ ਜੀ।
ਬੰਦੇ ਪਛਾਣ ਚ ਹੈਗੇ ਤੁਸੀਂ?
ਬੰਦੇ ਪਛਾਣ 'ਚ ਹੈ ਜੀ, ਵੀ ਮੰਨ ਲਓ ਏਕਮ ਤੇ ਹਨੀ ਤੇ ਮਨੀ, ਇਹ ਤਿੰਨ ਜਾਣੇ, ਤੇ ਉਹ ਇੱਕ ਮੁੰਡਾ ਹੋਰ ਹੈ, ਮੇਰੇ ਖਿਆਲ ਤਿੰਨ ਚਾਰ ਜਾਣੇ ਦਾ ਪਹਿਚਾਣ 'ਚ ਹੈ, ਵੀ ਅੱਠ ਤੋਂ ਦਸ ਬੰਦੇ ਉਹ ਦੱਸੇ ਗਏ ਆ।
ਇਸੇ ਜਿਉਣ ਸਿੰਘ ਵਾਲਾ ਪਿੰਡ ਦੇ ਕਿ?
ਕੁਛ ਜੀਵਨ ਸਿੰਘ ਵਾਲੇ ਦੇ ਆ ਜੀ, ਤੇ ਕੁਛ ਨੇੜੇ ਦੇ ਕੋਈ ਬਾਹਰੋਂ ਬੰਦੇ ਦੱਸੇ।